ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਅੱਜ ਆਪਾਂ 4 ਜਨਵਰੀ ਨੂੰ ਵੀਡੀਓ ਕਵਰ ਕਰ ਰਹੇ ਹਾਂ, 4 January 2023, Sidhu Dairy Farm Kalala, ਪਿੰਡ ਕਲਾਲਾ ਤੇ ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ ਹੈ 94782 63916, 98784 48264। ਸੋ ਕਿਸਾਨ ਵੀਰੋ, ਅੱਜ ਤੁਹਾਨੂੰ ਆਪਾਂ ਟੌਪ ਦਾ ਨਗੀਨਾ ਦਿਖਾਉਣਾ, ਜਰਸੀ ਕ੍ਰਾਸ ਵੱਛੀ, ਮਗਰ ਇਹਦੇ ਮੇਲ ਕਾਫ ਆ ਗਿਆ। ਕੱਲ ਇਹਦੀ ਡਿਲੀਵਰੀ ਹੋਈ ਆ। ਹਵਾਨਾ ਕਿਸਾਨ ਵੀਰੋ ਚੈੱਕ ਕਰ ਸਕਦੇ ਹੋ ਤੁਸੀਂ, ਪੂਰਾ ਕੰਪੈਕਟ ਆਰਡਰ ਆ। 23 ਕਿਲੋ ਦੁੱਧ ਨੇ ਪਲੂਣ ਨੇ ਪਾਇਆ ਹੋਇਆ। ਤੁਹਾਨੂੰ ਤੋਰ ਕੇ ਦਿਖਾਵਾਂਗੇ, ਧਾਰਾਂ ਵੀ ਮਰਵਾਵਾਂਗੇ। ਪੂਰਾ ਹੈਵੀ ਬੋਡੀ ਸਟਰਕਚਰ ਆ, ਜਰਸੀ ਕ੍ਰਾਸ ਦੇ ਵਿੱਚ ਆ ਗਈ ਇਹ। ਇਹਦੀ ਫੈਂਟ ਵੀ ਜ਼ਿਆਦਾ ਹੋਊਗੀ ਤੇ ਦੁੱਧ ਦੀ ਕੁਆਲਿਟੀ ਵੀ ਜ਼ਿਆਦਾ ਹੋਊਗੀ ਕਿਉਂਕਿ ਕ੍ਰਾਸ ਪਣ ਦੇ ਵਿੱਚ ਆ ਗਈ। ਥਣ ਬਹੁਤ ਸੋਹਣਾ ਲੱਗਿਆ, ਫੇਸ ਕੁਆਲਿਟੀ ਦੇਖ ਸਕਦੇ ਹੋ, ਲੰਬੀ ਤੇ ਪੂਰੀ ਹੈਵੀ ਬੋਡੀ ਸਟਰਕਚਰ ਦੀ ਵੱਛੀ ਆ। ਥਣ ਪੂਰੀ ਬਿੱਥੀ ਤੇ ਲੱਗਿਆ, ਚਾਰੇ ਥਣ ਗੁੱਠਾਂ ਤੇ ਲੱਗੇ ਹੋਏ ਆ, ਪੋਲੀ ਤੇ ਮੋਟੀ ਚਵਾਈ ਆ। ਹੁਣ ਸਟਾਰਟਿੰਗ ਬੌਲਾ ਇਹਦੇ ਥੱਲੇ 18 ਤੋਂ 20 ਕਿਲੋ ਸਟਾਰਟਿੰਗ ਬੌਲਾ ਹੈਗਾ, 25 ਤੋਂ ਬਾਹਰ ਦੁੱਧ ਇਹਨੇ ਪਾ ਦੇਣਾਗਾ ਆਰਾਮ ਦਰ ਨਾਲ। ਸੋ ਤੋਰ ਕੇ ਦਿਖਾਵਾਂਗੇ, ਤੋਰ ਕੇ ਦਿਖਾਓ ਪੁੱਤ। ਸੋ ਕਿਸਾਨ ਵੀਰੋ, ਉਹ ਵੱਛੀ ਦਾ ਫੇਸ ਕੁਆਲਿਟੀ ਦੇਖ ਲਓ ਤੇ ਤੋਰਾ ਵਗੈਰਾ ਚੈੱਕ ਕਰ ਲਿਓ। ਘੁਮਾ ਲਾ ਪੁੱਤ, ਉਧਰ ਨੂੰ ਘੁਮਾ ਲਾ, ਉਧਰ ਨੂੰ ਘੁਮਾ ਲਾ। ਲੰਮਾ ਪੂਰਾ ਲੰਮੀ ਵੇਲ ਵਾਲੀ ਵੱਛੀ ਆ। ਹਵਾਨਾ ਦੇਖ ਸਕਦੇ ਹੋ ਤੁਸੀਂ, ਪੂਰਾ ਭਰੀ ਫਿਰਦੀ ਆ। ਚੰਗੇ ਦੁੱਧ ਦੀਆਂ ਨਿਸ਼ਾਨੀਆਂ ਹੁੰਦੀਆਂ, ਇਹ ਪਤਾ ਲੱਗ ਜਾਂਦਾ ਸਟਾਰਟਿੰਗ ਬੌਲੀ ਤੋਂ ਤੇ ਹਵਾਨੇ ਤੋਂ ਜੱਜਮੈਂਟ ਆ ਜਾਂਦੀ ਹੈ ਦੁਧਾਰੂ ਪਸ਼ੂ ਦੀ। ਲੈ ਜਾ ਪੁੱਤ, ਉਧਰੋਂ ਅੱਗੇ ਨੂੰ ਲੈ ਜਾ। ਇੱਕ ਵਾਰ ਫੇਰ ਦੇਖ ਲਓ ਤੁਸੀਂ ਤੋਰਾ ਵਗੈਰਾ। ਘੁਮਾ ਲਾ ਪੁੱਤ, ਘੁਮਾ ਲਾ। ਸੋ ਕਿਸਾਨ ਵੀਰੋ, ਤੁਹਾਨੂੰ ਧਾਰਾਂ ਮਾਰ ਕੇ ਦਿਖਾਉਣੇ ਆ। ਤੋਰਾ ਵਗੈਰਾ ਤੁਸੀਂ ਦੇਖ ਲਿਆ, ਜਰਸੀ ਕ੍ਰਾਸ ਵੱਛੀ ਆ, ਉੱਚਾ ਲੰਮਾ ਵੱਡਾ ਕੱਦ ਕਾਠ ਆ, ਮਗਰ ਮੇਲ ਕਾਫ ਆ ਇਹਦੇ। ਹਾਂਜੀ, ਧਾਰਾਂ ਮਾਰ ਕੇ ਦਿਖਾਓ ਜੀ। ਸੋ ਕਿਸਾਨ ਵੀਰੋ, ਦੇਖ ਸਕਦੇ ਹੋ ਤੁਸੀਂ, ਡਾਇਰੈਕਟ ਆਪਾਂ ਇਹਦੇ ਥੱਲੇ ਨੀਚੇ ਬਹਿ ਗਏ ਆ, ਕੋਈ ਬੱਚਾ ਨਹੀਂ ਲਾਇਆ ਹੈਗਾਗਾ ਕੋਈ, ਇੰਨੀ ਸੀਲ ਠੰਡੀ ਆ। ਧਾਰਾਂ ਚੈੱਕ ਕਰ ਸਕਦੇ ਹੋ। ਇੱਕ ਮਿੰਟ ਮਾਰ ਦਿਓ ਜੀ। ਆ ਦੇਖ ਸਕਦੇ ਹੋ ਕਿਸਾਨ ਵੀਰੋ, ਪੂਰੀ ਪੋਲੀ ਤੇ ਮੋਟੀ ਚਵਾਈ ਆ। ਅਗਲੇ ਥਣਾਂ ਦੀਆਂ ਮਾਰ ਦਿਓ। ਕੋਈ ਮੇਰਾ ਆਨਲਾਈਨ ਵੀਰ ਮੇਰਾ ਮੰਗਾਉਂਦਾ, ਆਪਣੀ ਥਣਾਂ ਦੀ ਜ਼ਿੰਮੇਵਾਰੀ ਹੋਊਗੀ। ਆ ਦੇਖ ਸਕਦੇ ਹੋ। ਬਸ ਜੀ ਬਸ, ਓਕੇ ਆ। ਸੋ ਕਿਸਾਨ ਵੀਰੋ, ਧਾਰਾਂ
ਸੀਲ, ਕੋਈ ਲੈਣਾ ਪਾਉਣ ਦੀ ਲੋੜ ਨਹੀਂ, ਕੁਛ ਨਹੀਂ।
ਥਣ ਚੈੱਕ ਕਰ ਲਓ, ਮਿਲਕ ਵੇਨ ਬਹੁਤ ਸਟਰੋਂਗ ਆਉਂਦੀ ਪਈ ਆ। ਦੁਧਾਰੂ ਪਸ਼ੂ ਦੀਆਂ ਨਿਸ਼ਾਨੀਆਂ ਹੁੰਦੀਆਂ। ਸੋ ਕਿਸਾਨ ਵੀਰੋ, ਤੁਹਾਨੂੰ ਧਾਰਾਂ ਮਾਰ ਕੇ ਆਪਾਂ ਦਿਖਾ ਦਿੱਤੀਆਂ ਨੇ। ਸੋ ਇਹਦਾ ਪ੍ਰਾਈਸ ਫੋਨ ਤੇ ਕੀਤਾ ਜਾਊਗਾ। ਜਿਹੜੇ ਮੇਰੇ ਵੀਰ ਨੂੰ ਵੱਛੀ ਪਸੰਦ ਹੋਈ, ਉਹ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਬਣਾ ਲਿਓ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. Video ਦੇਖਣ ਲਈ ਧੰਨਵਾਦ ਜੀ।